ਦਾ ਤੇਰਾ ਕੰਮ ਹੈ ਮਾੜਾ, ਤੜਕੇ ਉੱਠ ਲਾਉਂਦਾ ਹਾੜਾ, ਨਿੱਤ ਦਾ ਤੇਰਾ ਕੰਮ ਹੈ ਮਾੜਾ। 15 ਨੂੰ ਕਰਕੇ ਇਕੱਠੇ ਤੂੰ ਲਾ ਕੇ ਬਹਿ ਜਾਨਾ ਏ ਖਾੜਾ, 15 ਨੂੰ ਕਰਕੇ ਇਕੱਠੇ ਤੂੰ ਲਾ ਕੇ ਬਹਿ ਜਾਨਾ ਏ ਖਾੜਾ। ਮੈਨੂੰ ਤਾਂ ਲੱਗਦਾ ਜੱਟਾ, ਮੈਨੂੰ ਤਾਂ ਲੱਗਦਾ ਜੱਟਾ, ਹੋ ਗਿਆ ਤੂੰ ਢਿੱਲਾ ਵੇ। ਪੀ ਲਿਆ ਕਰ, ਪੀ ਲਿਆ ਕਰ, ਪੀ ਲਿਆ ਕਰ ਬੋਤਲ ਭਾਵੇਂ, ਪੀ ਲਿਆ ਕਰ ਕੱਲਾ ਵੇ। ਪੀ ਲਿਆ ਕਰ ਬੋਤਲ ਭਾਵੇਂ, ਪੀ ਲਿਆ ਕਰ ਕੱਲਾ ਵੇ, ਪੀ ਲਿਆ ਕਰ ਬੋਤਲ ਭਾਵੇਂ।
ਘਰ ਵਾਲੀ ਪਤਾ ਕੀ ਕਹਿੰਦੀ ਹੈ? ਓਏ ਦਾਰੂ ਪੀ ਕੇ ਭੰਨਦਾ ਬੂਹੇ, ਦਾਰੂ ਪੀ ਕੇ ਭੰਨਦਾ ਬੂਹੇ, ਦੱਸ ਮੈਂ ਪੈ ਜਾਂ ਕਿਹੜੇ ਖੂਹੇ। ਜਿਸ ਦਿਨ ਪੈਗ ਬਰਾਬਰ ਲਾਇਆ, ਪੀਤੀ ਲੈ ਜੂ ਸਾਰੀ, ਮੈਂ ਵੈਲਣ ਹੋ ਜੂੰਗੀ ਤੇਰੇ ਦੁੱਖਾਂ ਦੀ ਮਾਰੀ, ਮੈਂ ਵੈਲਣ ਹੋ ਜੂੰਗੀ ਬੈਲੀਆ ਤੇਰੇ ਦੁੱਖਾਂ ਦੀ ਮਾਰੀ, ਮੈਂ ਵੈਲਣ ਹੋ ਜੂੰਗੀ ਬੈਲੀਆ ਤੇਰੇ ਦੁੱਖਾਂ ਦੀ ਮਾਰੀ।
ਅੱਗੇ ਇਹੀ ਉਲਾਂਭਾ ਹੋ ਰਿਹਾ। ਉਹ ਸਾਡੇ ਪਿੰਡ ਦੇ ਉਹ ਜਿੰਨੇ ਵੈਲੀ, ਉਹ ਸਾਡੇ ਪਿੰਡ ਦੇ ਜਿੰਨੇ ਵੈਲੀ, ਸਭ ਨਾਲ ਤੇਰੀ ਯਾਰੀ। ਨਾ ਪੀਆ ਕਰ ਗਮਜਾਣਿਆ ਦਾਰੂ ਤੇਰੀ ਮਾੜੀ, ਨਾ ਪੀਆ ਕਰ ਗਮਜਾਣਿਆ ਵੇ ਦਾਰੂ ਤੇਰੀ ਮਾੜੀ, ਨਾ ਪੀਆ ਕਰ ਗਮਜਾਣਿਆ ਵੇ ਦਾਰੂ ਤੇਰੀ ਮਾੜੀ।
ਸ਼ਰਾਬ ਪਤਾ ਕੀ ਕਹਿੰਦੀ ਹੈ? ਥੋੜ੍ਹਾ ਜਿਹਾ ਪੀਣ ਤੋਂ ਪਹਿਲਾਂ ਕਹਿੰਦੀ ਸੋਚੋ। ਸ਼ਰਾਬ ਬੋਲਦੀ ਹੈ। ਸ਼ਰਾਬ ਦੀ ਬੋਤਲ ਭਾਜੀ ਕਹਿਣ ਲੱਗੀ ਹੈ, ਗੁਰਕਿਰਪਾਲ ਭਾਜੀ, ਸ਼ਰਾਬ ਦੀ ਬੋਤਲ ਸਾਨੂੰ ਥੋੜ੍ਹਾ ਜਿਹਾ ਸੰਬੋਧਨ ਕਰਦੀ ਹੈ। ਕਹਿੰਦੀ ਮੈਂ ਬਰਮਾ ਦੀ ਪੁੱਤਰੀ, ਮੈਂ ਸ਼ੀਸ਼ੇ ਦੀ ਰਾਣੀ, ਮੈਂ ਧਰਤੀ 'ਚ ਦੱਬੀ ਤੇ ਭੱਠੀ ਤੇ ਕੱਢੀ, ਤੂੰ ਐਵੇਂ ਨਾ ਜਾਣੀਂ। ਸ਼ਰਾਬ ਕਹਿੰਦੀ ਹੈ, ਮੈਂ ਬਰਮਾ ਦੀ ਪੁੱਤਰੀ, ਮੈਂ ਸ਼ੀਸ਼ੇ ਦੀ ਰਾਣੀ, ਮੈਂ ਧਰਤੀ 'ਚ ਦੱਬੀ ਤੇ ਭੱਠੀ ਤੇ ਕੱਢੀ, ਤੂੰ ਐਵੇਂ ਨਾ ਜਾਣੀਂ। ਕਹਿੰਦੀ ਜੇ ਪੀਵਣ ਨਿਆਣੇ, ਕਹਿੰਦੀ ਜੇ ਪੀਵਣ ਨਿਆਣੇ ਫਿਰ ਮੈਂ ਕੌੜੀ ਨਾ ਹੋਵਾਂ। ਕਹਿੰਦੀ ਜੇ ਪੀਵਣ ਸਿਆਣੇ, ਚਿੱਟੀਆਂ ਦਾੜ੍ਹੀਆਂ, ਕਹਿੰਦੀ ਜੇ ਪੀਵਣ ਸਿਆਣੇ ਫਿਰ ਮੈਂ ਚੌੜੀ ਨਾ ਹੋਵਾਂ। ਕਹਿੰਦੀ ਪੀ ਕੇ ਬਾਬੂਆਂ ਦੇ ਆ ਜੇ ਸੁਭਾਅ ਦੇ ਵਿੱਚ ਤੇਜ਼ੀ। ਜਿਹੜੇ ਕਲਰਕ ਹੁੰਦੇ ਨਾ ਮੇਰੇ ਵਰਗੇ, ਉਹਦੀ ਝੱਟ ਬੜੀ ਦਾ ਮੁੱਲ ਹੁੰਦਾ, ਗੋਭੀ ਦਾ ਫੁੱਲ ਤੇ ਭਿੰਡੀ ਦਾ ਸਪੇਠਾ, ਪੀਪਾ ਲਾਇਆ ਹੋਇਆ ਸੇਠਾ, ਉਹਦੀ ਬਦਲ ਜਾਂਦੀ ਉਹਦੀ ਟੋਨ। ਕਹਿੰਦੀ ਪੀ ਕੇ ਬਾਬੂਆਂ ਦੇ ਆ ਜੇ ਸੁਭਾਅ ਦੇ ਵਿੱਚ ਤੇਜ਼ੀ, ਛੱਡ ਬੋਲਣੀ ਪੰਜਾਬੀ, ਝੱਟ ਬੋਲਦੇ ਅੰਗਰੇਜ਼ੀ। ਕਹਿੰਦੀ ਜੇ ਪੀਣ ਕਲਾਕਾਰ, ਬਾਈ ਹੋਰਾਂ ਵਰਗੇ, ਬੜਾ ਆਨੰਦ ਆਉਂਦਾ ਬੈਠ ਕੇ। ਕਹਿੰਦੀ ਜੇ ਪੀਣ ਕਲਾਕਾਰ ਫਿਰ ਮੈਂ ਆਨੰਦ ਕਰ ਦਿੰਦੀ ਆ। ਕਹਿੰਦੀ ਜੇ ਪੀਣ ਲਫੰਗੇ ਫਿਰ ਮੈਂ ਨਾਸਾਂ ਬੰਦ ਕਰ ਦਿੰਦੀ। ਬੜੀ ਸੋਚ ਸਮਝ ਕੇ ਪੀਣ ਵਾਲੀ ਚੀਜ਼ ਹੈ। ਸਾਡੇ ਵੀਰ ਨੇ ਇੱਕ ਰਿਸ਼ਤਿਆਂ ਦੀ ਗੱਲ ਕੀਤੀ, ਬੜੀ ਵਧੀਆ ਲੱਗੀ। ਅਸੀਂ ਪੰਜਾਬੀ ਬੋਲੀ ਨੂੰ ਸਮਰਪਿਤ ਆ। ਬੋਲੀ ਕੋਈ ਵੀ ਮਾੜੀ ਨਹੀਂ ਹੁੰਦੀ, ਬੋਲੀਆਂ ਸਾਰੀਆਂ ਚੰਗੀਆਂ ਹੁੰਦੀਆਂ ਨੇ, ਜਿਹੜਾ ਬੰਦਾ ਜਿਹੜੀ ਬੋਲੀ ਬੋਲਦਾ। ਪਰ ਜਿੰਨੇ ਕੁ ਅਸੀਂ ਇੱਥੇ ਖੜ੍ਹੇ ਆਂਗੇ, ਅਸੀਂ ਪੰਜਾਬੀ ਬੋਲੀ ਨੂੰ ਸਮਰਪਿਤ ਆ। ਆਪਣੇ ਬੱਚਿਆਂ ਨੂੰ ਰਿਸ਼ਤਿਆਂ ਬਾਰੇ ਜ਼ਰੂਰ ਜਾਣੂ ਕਰੋ। ਕਹਿੰਦੇ ਕੰਪਿਊਟਰ ਦਾ ਯੁੱਗ ਆ ਗਿਆ, ਹੋਈ ਮੁਲਾਜ਼ਮਾਂ ਦੀ ਛਾਂਟੀ। ਜਿੱਦਣ ਦਾ ਸਾਡੇ ਦਫ਼ਤਰ 'ਚ ਕੰਪਿਊਟਰ ਵੜ ਗਿਆ, ਮੁਲਾਜ਼ਮ ਅੱਧੇ ਕੱਢ ਤੇ, ਕੁਛ ਮੇਰੇ ਵਰਗੇ VRS ਲੈ ਗਏ। ਕੰਪਿਊਟਰ ਦਾ ਯੁੱਗ ਆ ਗਿਆ, ਹੋਈ ਮੁਲਾਜ਼ਮਾਂ ਦੀ ਛਾਂਟੀ, ਓਏ ਮਾਮੀ ਮਾਸੀ ਭੂਆ ਤਾਈਂ ਸ਼ਬਦ ਖਾ ਗਿਆ ਆਂਟੀ।
ਕੰਪਿਊਟਰ ਦਾ ਯੁੱਗ ਆ ਗਿਆ, ਹੋਈ ਮੁਲਾਜ਼ਮਾਂ ਦੀ ਛਾਂਟੀ, ਮਾਮੀ ਮਾਸੀ ਭੂਆ ਤਾਈਂ ਸ਼ਬਦ ਖਾ ਗਿਆ ਆਂਟੀ। ਕੋਈ ਅੰਕਲ ਨੇ ਵੀ ਘੱਟ ਨਹੀਂ ਕੀਤੀ, ਬੜੇ ਨੇ ਕਹਿਰ ਕਮਾਏ। ਅੰਕਲ ਨੇ ਵੀ ਘੱਟ ਨਹੀਂ ਕੀਤੀ, ਬੜੇ ਨੇ ਕਹਿਰ ਕਮਾਏ। ਕੋਈ ਮਾਮੇ ਮਾਸੜ ਫੁੱਫੜ ਖਾ ਗਿਆ, ਖਾ ਗਿਆ ਚਾਚੇ ਤਾਏ। 1 2 3 ਨੇ ਖਾ ਲਿਆ ਸਾਡਾ ਤੀਆ ਏਕਾ ਦੂਆ। 1 2 3 ਨੇ ਖਾ ਲਿਆ ਸਾਡਾ ਤੀਆ ਏਕਾ ਦੂਆ। ਓਏ ਪਿਓ ਸਾਡੇ ਦੀ ਭੈਣ ਦੋਸਤੋ, ਲੱਗਦੀ ਸਾਡੀ ਭੂਆ। ਪਿਓ ਸਾਡੇ ਦੀ ਭੈਣ ਦੋਸਤੋ, ਲੱਗਦੀ ਸਾਡੀ। ਭਈ ਹੁਣ ਕੈਂਚੀ ਮਾਰੀ, ਹੁਣ ਆਪਾਂ ਬੰਦ ਹੀ ਕਰ ਦਿੰਦੇ ਹਾਂ। ਜਦੋਂ ਬੰਦਾ ਲਿੰਕ ਟੁੱਟ ਜੇ ਨਾ।
ਚਲ ਠੀਕ ਹੈ।
ਹੁਣ ਤਾਂ ਟੁੱਟ ਗਿਆ।
ਚਲੋ ਕੋਈ ਟੁੱਟ ਗਿਆ ਤਾਂ ਜੋੜਦੇ ਆ।
ਹਾਂ ਹਾਂ, ਮੈਂ ਟਾਈਮ ਬੜਾ ਸੀਮਤ ਜਿਹਾ ਤੇ ਸਾਰਿਆਂ ਨੇ ਜਾਣਾ ਹੈਗਾ ਤੇ ਅਗਲੀ ਬਰਥਡੇ ਕੇਕ ਵੀ ਕੱਟਣਾ ਚਾਹੁੰਦੇ ਹਾਂ ਅਸੀਂ ਤੇ ਜੋ ਵੀ ਹੈ ਤੇ ਹਾਂ, ਸਿੰਮੀ ਮੈਮ ਜੀ, ਤੁਸੀਂ ਕੁਛ
ਬੋਲੋ ਮੈਮ।
ਬੋਲੋ।